ਫਤਿਹਗੜ ਚੂੜੀਆਂ ਦੇ ਪਿੰਡ ਕਾਲਾ ਅਫਗਾਨਾ ਤੋਂ ਆਈ ਹੁਣੇ ਬੁਰੀ ਅਤੇ ਦੁਖਦਾਈ ਖਬਰ। Air Force ਦੇ ਫਲਾਈਟ ਇੰਜੀਨੀਅਰ ਜਵਾਨ ਦੀ ਹੋਈ ਮੌਤ, ਇਲਾਕੇ 'ਚ ਸ਼ੋਕ ਦੀ ਲਹਿਰ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ। ਸਰਕਾਰੀ ਸਨਮਾਨਾਂ ਨਾਲ ਕੀਤਾ ਗਿਆ ਪਿੰਡ ਕਾਲਾ ਅਫਗਾਨਾ 'ਚ ਅੰਤਮ ਸੰਸਕਾਰ। ਐਮਪੀ ਸੁਖਜਿੰਦਰ ਸਿੰਘ ਰੰਧਾਵਾ, ਸਾਬਕਾ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ, Air Force ਦੇ ਸੀਨੀਅਰ ਅਧਿਕਾਰੀਆਂ ਸਮੇਤ ਵੱਡੀ ਗਿਣਤੀ 'ਚ ਅਹਿਮ ਸ਼ਖਸੀਅਤਾਂ ਨੇ ਅੰਤਮ ਯਾਤਰਾ 'ਚ ਪਹੁੰਚ ਕੇ ਕੀਤੇ ਸ਼ਰਧਾ ਦੇ ਫੁੱਲ ਭੇਂਟ। ਕਾਂਗਰਸ ਦੇ ਸਾਬਕਾ ਬਲਾਕ ਪ੍ਰਧਾਨ ਸਰਦਾਰ ਬਖਸ਼ੀਸ਼ ਸਿੰਘ ਦਾ ਬੇਟਾ ਸੀ Air Force ਦਾ ਇੰਜੀਨੀਅਰ ਜਵਾਨ। ਫਤਿਹਗੜ ਚੂੜੀਆਂ ਤੋਂ ਕੁਝ ਕਿਲੋਮੀਟਰ ਦੂਰ ਕਾਲਾ ਅਫਗਾਨਾ ਦਾ ਜੰਮਪਲ ਹਰਪ੍ਰੀਤ ਸਿੰਘ, ਜੋ ਕਿ ਇੰਡੀਅਨ Air Force ਵਿੱਚ ਟੈਸਟ ਪਾਸ ਕਰਕੇ ਭਰਤੀ ਹੋਇਆ ਸੀ। ਉਸ ਵੇਲੇ ਪੂਰੇ ਪੰਜਾਬ ਵਿੱਚੋਂ ਤਿੰਨ ਨੌਜਵਾਨਾਂ ਨੇ ਟੈਸਟ ਪਾਸ ਕੀਤਾ ਸੀ, ਜਿਨ੍ਹਾਂ ਵਿੱਚੋਂ ਇੱਕ ਨਾਮ ਹਰਪ੍ਰੀਤ ਸਿੰਘ ਰੰਧਾਵਾ ਦਾ ਸੀ ਅਤੇ ਉਹ ਇਸ ਵੇਲੇ ਯੂਪੀ ਦੇ ਸਹਾਰਨਪੁਰ ਵਿੱਚ ਫਲਾਈਟ ਇੰਜੀਨੀਅਰ ਦੀ ਪੋਸਟ ਤੇ ਡਿਊਟੀ ਨਿਭਾ ਰਿਹਾ ਸੀ। ਜਾਣਕਾਰੀ ਮੁਤਾਬਕ ਬੀਤੇ ਦਿਨ ਹਰਪ੍ਰੀਤ ਸਿੰਘ ਦੀ ਸਾਇਲੈਂਟ ਅਟੈਕ ਨਾਲ ਮੌਤ ਹੋਈ ਹੈ ਅਤੇ ਅੱਜ ਹਰਪ੍ਰੀਤ ਸਿੰਘ ਰੰਧਾਵਾ ਦੀ ਮ੍ਰਿਤਕ ਦੇਹ ਪਿੰਡ ਕਾਲਾ ਅਫਗਾਨਾ ਪਹੁੰਚੀ, ਜਿੱਥੇ ਉਹਨਾਂ ਦਾ ਸ਼ਮਸ਼ਾਨ ਘਾਟ ਵਿੱਚ ਪੂਰੇ ਸਰਕਾਰੀ ਸਨਮਾਨਾਂ ਨਾਲ ਅੰਤਮ ਸੰਸਕਾਰ ਕੀਤਾ ਗਿਆ। ਹਰਪ੍ਰੀਤ ਸਿੰਘ ਆਪਣੇ ਪਿੱਛੇ ਇੱਕ 7 ਸਾਲ ਦੀ ਲੜਕੀ ਅਤੇ ਗਰਭਵਤੀ ਪਤਨੀ ਅਤੇ ਬਜ਼ੁਰਗ ਮਾਂ-ਬਾਪ ਛੱਡ ਗਿਆ ਹੈ। ਅੱਜ ਕਾਲਾ ਅਫਗਾਨਾ 'ਚ ਹੋਏ ਅੰਤਮ ਸੰਸਕਾਰ ਮੌਕੇ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ, ਸਾਬਕਾ ਮੰਤਰੀ ਤੇ ਮੌਜੂਦਾ ਐਮਐਲਏ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਸਮੇਤ ਹੋਰ ਵੀ ਅਹਿਮ ਸ਼ਖਸੀਅਤਾਂ ਵੱਲੋਂ ਅੰਤਮ ਸੰਸਕਾਰ 'ਚ ਪਹੁੰਚ ਕੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਤੁਹਾਨੂੰ ਦੱਸ ਦਈਏ ਕਿ ਹਰਪ੍ਰੀਤ ਸਿੰਘ ਸਾਬਕਾ ਕਾਂਗਰਸ ਦੇ ਬਲਾਕ ਪ੍ਰਧਾਨ ਬਖਸ਼ੀਸ਼ ਸਿੰਘ ਰੰਧਾਵਾ ਦਾ ਬੇਟਾ ਹੈ ਅਤੇ ਇਲਾਕੇ ਵਿੱਚ ਨਾਮਵਰ ਪਰਿਵਾਰ ਵਜੋਂ ਇਹ ਪਰਿਵਾਰ ਜਾਣਿਆ ਜਾਂਦਾ ਹੈ, ਜਿਸ ਨੂੰ ਕਿ ਗਹਿਰਾ ਸਦਮਾ ਪਹੁੰਚਿਆ ਹੈ। ਤੁਹਾਨੂੰ ਦੱਸ ਦਈਏ ਕਿ ਹਰਪ੍ਰੀਤ ਸਿੰਘ ਆਪਣੇ ਪਿੱਛੇ ਇੱਕ 7 ਸਾਲ ਦੀ ਲੜਕੀ, ਗਰਭਵਤੀ ਪਤਨੀ ਅਤੇ ਬਜ਼ੁਰਗ ਮਾਂ-ਬਾਪ ਨੂੰ ਛੱਡ ਗਿਆ ਹੈ।
ਹਰਪ੍ਰੀਤ ਸਿੰਘ, ਜੋ ਕਿ ਬਕਾਇਦਾ ਇੰਡੀਅਨ Air Force ਦੇ ਵਿੱਚ ਫਲਾਈਟ ਇੰਜੀਨੀਅਰ ਸੀ, ਉਹ ਇਸ ਸੰਸਾਰ ਨੂੰ ਅਲਵਿਦਾ ਕਹਿ ਗਿਆ ਹੈ।
ਭਰਾ ਮੇਰੇ ਦਾ ਬਹੁਤ ਹੀ ਹਾਰਡ ਵਰਕ ਸੀਗਾ, ਪਲੱਸ 2 ਤੱਕ ਕਨਵੈਂਟ ਸਕੂਲ 'ਚ ਪੜ੍ਹਿਆ, ਵਧੀਆ ਸਟੱਡੀ ਸੀਗੀ ਅਤੇ ਰਾਈਟ ਵੇ ਉਹਨਾਂ ਨੂੰ ਇੱਕ ਟੈਸਟ ਕਲੀਅਰ ਕੀਤਾ ਇੰਡੀਅਨ Air Force ਦਾ, ਤਾਂ ਜੋਬ ਮਿਲ ਗਈ। ਉਸ ਤੋਂ ਬਾਅਦ ਚੰਗੀਆਂ ਪ੍ਰਾਪਤੀਆਂ ਕੀਤੀਆਂ, ਫਲਾਈਟ ਇੰਜੀਨੀਅਰ ਬਣੇ Air Force ਦੇ ਵਿੱਚ। ਬਹੁਤ ਵਧੀਆ ਉਹਨਾਂ ਨੇ ਸਟੱਡੀ ਕਰਵਾਈ ਇਹਨਾਂ ਕੋਲੋਂ ਅਤੇ ਚੰਗਾ ਕੁਛ ਪ੍ਰਾਪਤ ਕਰ ਗਏ। ਪਿੱਛੇ ਪਰਿਵਾਰ ਨੂੰ ਛੱਡ ਗਏ ਨੇ, ਭਾਬੀ ਜੀ ਨੇ, ਇੱਕ 7 ਸਾਲ ਦੀ ਗੁੱਡੀਆ ਆ, ਇੱਕ ਬੱਚਾ ਆ ਜੋ ਕਿ ਮੰਥ ਤੱਕ ਆ ਰਿਹਾ ਨਵਾਂ ਮਹਿਮਾਨ ਸਾਡੇ ਘਰ 'ਚ। ਅਤੇ ਬਹੁਤ ਹੀ ਦੁਖਦਾਈ ਘਟਨਾ ਆ। ਇਸ ਔਖੇ ਵੇਲੇ 'ਤੇ ਸਾਡੇ ਕੋਲ ਪਹੁੰਚੇ ਰੰਧਾਵਾ ਸਾਹਿਬ ਸੁਖਜਿੰਦਰ ਸਿੰਘ ਜੀ, MLA Tripat Singh Bajwa ਅਤੇ ਹੋਰ ਵੀ ਸ਼ਰੀਕਾ ਬਰਾਦਰੀ ਸਾਡੇ ਕੋਲ ਪਹੁੰਚੀ ਆ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵੀਰ ਜੀ, ਇਸ ਟਾਈਮ ਉਹ ਸਹਾਰਨਪੁਰ ਯੂਪੀ ਦੇ ਵਿੱਚ ਡਿਊਟੀ ਕਰ ਰਹੇ ਸੀਗੇ ਅਤੇ ਬਹੁਤ ਹੀ ਯੰਗ ਏਜ ਦੇ ਵਿੱਚ ਮਤਲਬ ਉਹ ਸਿਲੈਕਟ ਹੋ ਗਏ ਸੀ। 17.5, 18 ਸਾਲ ਦੀ ਏਜ ਸੀਗੀ ਅਤੇ ਉਦੋਂ ਮਤਲਬ ਵਧੀਆ ਪੰਜਾਬ ਦੇ ਵਿੱਚੋਂ ਸਿਰਫ ਤਿੰਨ ਹੀ ਬੱਚੇ ਸਿਲੈਕਟ ਹੋਏ ਸੀ ਕਾਫੀ ਮਤਲਬ 16-17 ਸਾਲ ਪਹਿਲਾਂ ਅੱਜ ਤੋਂ। ਅਤੇ ਵਧੀਆ ਸੀਗਾ ਸਾਰਾ ਕੁਛ, ਵਧੀਆ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਉਸ ਟਾਈਮ 'ਤੇ ਅਤੇ ਬੜੀ ਮਾਣ ਵਾਲੀ ਗੱਲ ਸੀਗੀ ਸਾਡੇ ਵਾਸਤੇ, ਪਰ ਅੱਜ ਅਸੀਂ ਹਾਰ ਗਏ ਹਾਂ ਇਸ ਚੀਜ਼ ਤੋਂ। ਏਜ 34-35 ਸਾਲ ਹੀ ਆ ਅਜੇ।
ਤੇ ਰਿਟਾਇਰਮੈਂਟ ਕਦੋਂ ਕੁ ਤੱਕ ਹੋਣੀ?
ਰਿਟਾਇਰਮੈਂਟ 2-3 ਸਾਲ 'ਚ ਹੋਣ ਵਾਲੀ ਸੀਗੀ, ਬਾਕੀ ਉਹਨਾਂ ਕੋਲ ਆਪਸ਼ਨ ਸੀਗੀ ਜੀ ਉਹਨਾਂ ਨੇ ਐਕਸਟੈਂਡ ਕਰਨੀ ਸੀਗੀ।